Hardik Pandya ਤੇ Natasha ਨੇ ਤਲਾਕ ਦੀ ਅਨਾਉਂਸਮੈਂਟ ਕੀਤੀ ਹੈ। ਇਸ ਗੱਲ ਦਾ ਐਲਾਨ ਦੋਵਾਂ ਵੱਲੋਂ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਕੀਤਾ ਗਿਆ। ਉਹਨਾਂ ਨੇ ਲਿਖਿਆ, ਚਾਰ ਸਾਲ ਇਕੱਠੇ ਰਹਿਣ ਤੋਂ ਬਾਅਦ ਮੈਂ ਅਤੇ Natasha ਨੇ ਸਹਿਮਤੀ ਦੇ ਨਾਲ ਵੱਖ ਹੋਣ ਦਾ ਫੈਸਲਾ ਕੀਤਾ ਹੈ। ਅਸੀਂ ਮਿਲ ਕੇ ਆਪਣੀ ਪੂਰੀ ਕੋਸ਼ਿਸ਼ ਕੀਤੀ ਅਤੇ ਸਾਨੂੰ ਵਿਸ਼ਵਾਸ ਹੈ ਕਿ ਇਹ ਸਾਡੇ ਦੋਵਾਂ ਦੇ ਹਿੱਤ ਵਿੱਚ ਹੈ। cricketer ਨੇ ਅੱਗੇ ਕਿਹਾ, ਇਹ ਸਾਡੇ ਲਈ ਇੱਕ ਮੁਸ਼ਕਿਲ ਫੈਸਲਾ ਸੀ ਕਿਉਂਕਿ ਅਸੀਂ ਇਕਜੁੱਟਤਾ, ਆਪਸੀ ਸਤਿਕਾਰ ਅਤੇ ਸਾਡੇ ਪਰਿਵਾਰ ਦੇ ਵਧਣ ਦੇ ਨਾਲ-ਨਾਲ ਇੱਕ ਦੂਜੇ ਦੀ ਸੰਗਤ ਦਾ ਆਨੰਦ ਮਾਣਿਆ। ਸਾਨੂੰ ਪੁੱਤਰ ਦੇ ਰੂਪ ਵਿੱਚ ਅਗਸਤਿਆ ਮਿਲਿਆ, ਜੋ ਸਾਡੇ ਦੋਵਾਂ ਦੀਆਂ ਜ਼ਿੰਦਗੀਆਂ ਦਾ ਕੇਂਦਰ ਬਣਿਆ ਰਹੇਗਾ ਅਤੇ ਅਸੀਂ ਇਹ ਯਕੀਨੀ ਬਣਾਉਣ ਲਈ ਸਹਿ ਮਾਪੇ ਬਣੇ ਰਹਾਂਗੇ। ਅਸੀਂ ਉਸ ਦੀ ਖੁਸ਼ੀ ਲਈ ਜੋ ਕੁਝ ਕਰ ਸਕਦੇ ਹਾਂ ਕਰਾਂਗੇ। ਅਸੀਂ ਇਸ ਮੁਸ਼ਕਿਲ ਸਮੇਂ ਦੇ ਵਿੱਚ ਸਾਡੀ ਪ੍ਰਾਈਵੇਸੀ ਦੇ ਲਈ ਤੁਹਾਡੇ ਤੋਂ ਸਮਰਥਨ ਅਤੇ ਸਮਝਦਾਰੀ ਦੇ ਲਈ ਬੇਨਤੀ ਕਰਦੇ ਹਾਂ। ਦੋਵਾਂ ਵੱਲੋਂ ਸਾਂਝਾ ਕੀਤੀ ਗਈ divorce ਦੀ ਇਸ ਖਬਰ ਨੇ ਫੈਨਸ ਨੂੰ ਵੱਡਾ ਝਟਕਾ ਦਿੱਤਾ ਹੈ। ਲੋਕ Natasha Hardik ਦੀਆਂ ਪੁਰਾਣੀਆਂ ਪੋਸਟਾਂ ਤੇ ਆ ਕੇ ਕਮੈਂਟ ਕਰ ਰਹੇ ਨੇ। ਕੁਝ ਕਮੈਂਟ Hardik ਦੇ ਹੱਕ ਵਿੱਚ ਹਨ ਤੇ ਅਤੇ ਕੁਝ Natasha ਦੇ ਹੱਕ ਵਿੱਚ।